ਉਹ ਬੰਦੇ ਇੱਧਰ ਵੀ ਖੇਤਾਂ ਤੇ ਛੱਡੋ ਯਾਰ, ਤੈਨੂੰ ਛੱਡੋ ਉੱਥੇ। News Reader Punjab ਦੇਖ ਰਹੇ ਸਾਰੇ ਦਰਸ਼ਕ ਦੇਖ ਰਹੇ ਹੋ, ਇਸ ਟਾਈਮ ਫਿਰ ਬੁਰਜ ਟਹਿਲ ਦਾਸ ਜੋ ਬੰਨ੍ਹ ਨੂੰ ਬਾਰ-ਬਾਰ ਢਾਹ ਲੱਗ ਰਹੀ ਹੈ, ਜੋ ਇਲਾਕੇ ਦੇ ਸੇਵਾਦਾਰਾਂ ਵੱਲੋਂ ਜੋ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਇੱਥੇ ਸੇਵਾਦਾਰ ਪਹੁੰਚੇ ਆ। ਉਹਨਾਂ ਨੂੰ ਜੇ ਇੱਕ ਪਾਸੇ ਬੰਨ ਨੂੰ ਬੰਨ ਬੰਨ੍ਹ ਨੂੰ ਬਚਾਇਆ ਜਾਂਦਾ ਹੈ ਤੇ ਦੂਜੇ ਪਾਸੇ ਢਾਹ ਲੱਗ ਜਾਂਦੀ ਹੈ। ਆਪ ਤੁਸੀਂ ਦੇਖ ਸਕਦੇ ਹੋ ਵੀ ਇਸ ਵੇਲੇ ਜੋ ਪਾਣੀ ਦੀ ਸਪੀਡ ਹੈ ਉਹ ਬਹੁਤ ਜ਼ਿਆਦਾ ਹੈ। ਪਾਣੀ ਬਹੁਤ ਜ਼ਿਆਦਾ ਪੱਧਰ ਤੇ ਵੱਧ ਚੁੱਕਾ ਹੈ। ਕਿੱਦਾਂ ਰਾਤ ਦਿਨ ਇੱਕ ਕੀਤਾ ਪਿਆ ਹੈ, ਕਰੇਟ ਬਣਾ ਬਣਾ ਕੇ ਸਿੱਟੇ ਜਾ ਰਹੇ ਨੇ, ਪਰ ਫਿਰ ਵੀ ਢਾਹ ਤੇ ਢਾਹ ਲੱਗ ਰਹੀ ਹੈ। ਇੱਕ ਪਾਸੇ ਬਚਾਅ ਕਰਦੇ ਤੇ ਦੂਜੇ ਪਾਸੇ ਢਾਹ ਲੱਗ ਜਾਂਦੀ ਹੈ। ਦੇਖੋ ਕਿਸ ਤਰ੍ਹਾਂ ਜੋ ਇੱਥੇ ਥੋੜਾ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ, ਫਿਰ ਵੀ ਸੇਵਾਦਾਰਾਂ ਦਾ ਜੋ ਜਜ਼ਬਾ ਹੈ, ਇਹਨਾਂ ਦੇ ਜਜ਼ਬੇ ਨੂੰ ਸਲਾਮ ਆ, ਜੋ ਬੜੀ ਫੁਰਤੀ ਦੇ ਨਾਲ ਜੋ ਮਿੱਟੀ ਦੇ ਨਾਲ ਭਰੇ ਹੋਏ ਕੱਟੇ ਲਿਆ ਲਿਆ ਕੇ ਕਰੇਟ ਬਣਾ ਬਣਾ ਕੇ ਵਿੱਚ ਸਿੱਟੇ ਜਾ ਰਹੇ ਨੇ। ਇੱਥੇ ਤੁਸੀਂ ਦੇਖ ਸਕਦੇ ਹੋ, ਦੇਖੋ ਕਿਸ ਤਰ੍ਹਾਂ ਪਾਣੀ ਦੀ ਢਾਲ ਜੋ ਲੱਗ ਰਹੀ ਹੈ। ਬਿਲਕੁਲ ਹੁਣ ਕਾਫੀ ਪੁਲ ਜੋ ਬੰਨ ਹੈ ਉਸ ਨੂੰ ਕਾਫੀ ਢਾਹ ਲੱਗ ਚੁੱਕੀ ਹੈ। ਪਾਣੀ ਦੇਖੋ ਕਿਸ ਤਰ੍ਹਾਂ ਇਸ ਤਰ੍ਹਾਂ ਵੱਧ ਰਿਹਾ ਇਸ ਟਾਈਮ ਮੌਕੇ ਤੇ। ਇਹ ਮੌਕੇ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ News Reader Punjab ਤੇ। ਦੇਖੋ ਕਿਸ ਤਰ੍ਹਾਂ ਸੇਵਾਦਾਰ ਬੜੀ ਤੇਜ਼ੀ ਨਾਲ, ਫੁਰਤੀ ਦੇ ਨਾਲ, ਬੜੀ ਤਕਨੀਕ ਦੇ ਨਾਲ ਬੰਨ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ। ਦਿਨ ਰਾਤ ਇੱਕ ਕੀਤਾ ਰਿਹਾ ਕੀਤਾ ਹੋਇਆ ਸੇਵਾਦਾਰਾਂ ਨੇ। ਉਹ ਦੇਖੋ ਕਿਸ ਤਰ੍ਹਾਂ ਸੱਪ ਵੀ ਤੁਸੀਂ ਦੇਖ ਸਕਦੇ ਹੋ ਪਾਣੀ ਦੇ ਵਿੱਚ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਨੂੰ ਸਾਈਡਾਂ ਤੇ ਭੱਜ ਰਿਹਾ ਹੈ। ਇਸ ਸਮੇਂ ਤੁਸੀਂ ਦੇਖ ਰਹੇ ਹੋ ਬੁਰਜ ਟਹਿਲ ਦਾਸ ਦਾ, ਸ਼ਹੀਦ ਭਗਤ ਸਿੰਘ ਨਗਰ ਦਾ ਬੁਰਜ ਟਹਿਲ ਦਾਸ ਦਾ ਪਿੰਡ, ਬੁਰਜ ਟਹਿਲ ਦਾਸ ਦਾ ਬੰਨ, ਜਿੱਥੇ ਰਾਤ ਦੀ ਢਾਹ ਤੇ ਢਾਹ ਲੱਗ ਰਹੀ ਹੈ। ਦੇਖੋ ਸੈਂਕੜੀਆਂ ਦੇ ਗਿਣਤੀ ਦੇ ਵਿੱਚ, ਸੈਂਕੜਿਆਂ ਗਿਣਤੀ ਦੇ ਵਿੱਚ ਸੇਵਾਦਾਰ ਇੱਥੇ ਪਹੁੰਚੇ ਹੋਏ, ਦਿਨ ਰਾਤ ਹੀ ਨਹੀਂ ਇੱਕ ਕੀਤਾ ਹੋਇਆ ਹੈ। ਉਹ ਦੇਖੋ ਕਿਸ ਤਰ੍ਹਾਂ ਤਕਨੀਕ ਨਾਲ ਇਸ ਟਾਈਮ ਤੁਸੀਂ ਦੇਖ ਸਕਦੇ ਹੋ, ਦੇਖਦੇ ਦੇਖਦੇ ਦੇਖੋ ਕਿੱਦਾਂ ਬੰਨ ਨੂੰ ਢਾਹ ਲੱਗੀ ਆ। ਅੱਧਾ ਬੰਨ ਜੋ ਬਿਲਕੁਲ ਪਾਣੀ ਆਪਣੇ ਵਿੱਚ ਖਿੱਚ ਕੇ ਦਰਿਆ ਲੈ ਚੁੱਕਾ ਹੈ। ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ, ਦੇਖੋ ਕਿਸ ਤਰ੍ਹਾਂ ਪਾਣੀ ਢਾਹ ਲਾ ਰਿਹਾ।
ਜੋ ਪਾਣੀ ਦੀ ਮਾਰ ਆ, ਇਹ ਬੁਰਜ ਟਹਿਲ ਦਾਸ ਦੇ ਬੰਨ੍ਹ ਨੂੰ ਕਾਫੀ ਤਰ੍ਹਾਂ ਨੁਕਸਾਨ ਦੇ ਰਹੀ ਹੈ, ਕਰ ਰਹੀ ਹੈ ਨੁਕਸਾਨ। ਆਹ ਦੇਖੋ ਤੁਸੀਂ ਕਿਸ ਤਰ੍ਹਾਂ ਜੋ ਬੰਨ੍ਹ ਦੇ ਉੱਪਰ ਦਰਖਤ ਖੜੇ ਸੀ, ਕਿਸ ਤਰ੍ਹਾਂ ਪਾਣੀ ਉਹਨੂੰ ਆਪਣੇ ਵਿੱਚ ਢਾਹ ਲਾ ਕੇ ਵਿੱਚ ਸੱਟ ਰਿਹਾ। ਆਹ ਤੁਸੀਂ ਇਸ ਵੇਲੇ ਮੌਕੇ ਤੇ ਦੇਖ ਰਹੇ ਹੋ, ਮੌਕੇ ਤੇ ਢਾਹ ਲੱਗ ਰਹੀ ਹੈ, ਲੇਕਿਨ ਜੋ ਸੇਵਾਦਾਰਾਂ ਦਾ ਜਜ਼ਬਾ ਆ ਉਹ ਪੂਰਾ ਤਨਦੇਹੀ ਦੇ ਨਾਲ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਸੇਵਾਦਾਰ ਇੱਥੇ ਲੱਗੇ ਹੋਏ ਹਨ ਤਾਂ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਬੰਨ੍ਹ ਨੂੰ ਨੁਕਸਾਨ ਨਾ ਹੋਵੇ, ਪਰ ਪਾਣੀ ਵੀ ਆਪਣੇ ਪੂਰੇ ਮਾਰ ਕਰ ਰਿਹਾ ਹੈ। ਆ ਤੁਸੀਂ ਦੇਖ ਰਹੇ ਹੋ, ਇਹ ਉਸੇ ਹੀ ਜਿੱਥੇ ਢਾਹ ਲੱਗੀ ਹੋਈ ਹੈ, ਇੱਕ ਹੋਰ ਕ੍ਰੇਟ ਤਿਆਰ ਕੀਤਾ ਗਿਆ ਹੈ। ਬਹੁਤ ਥੋੜੇ ਸਮੇਂ ਦੇ ਵਿੱਚ ਕ੍ਰੇਟ ਤਿਆਰ ਤਿਆਰ ਕਰਕੇ ਅੰਦਰ ਹੀ ਅੰਦਰ ਸੱਟ ਰਹੇ ਨੇ। ਦੇਖੋ, ਆ ਦੇਖੋ, ਕ੍ਰੇਟ ਨੂੰ ਫਿਰ ਬੰਨ੍ਹ ਦੇ ਨਾਲ ਸਾਂਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕ੍ਰੇਟ ਕੱਟਿਆਂ ਦੇ ਨਾਲ ਭਰ ਕੇ ਬੰਨ੍ਹ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਉਹ ਦੂਆ ਕਿੱਥੇ ਆ?
ਆ ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ, ਕਿਵੇਂ ਮੌਕੇ ਤੇ ਢਾਹ ਤੇ ਢਾਹ ਲੱਗੀ ਜਾ ਰਹੀ ਹੈ। ਉਹ ਦੇਖੋ, ਇਸ ਟਾਈਮ ਤੁਸੀਂ ਮੌਕੇ ਦੀਆਂ ਤਸਵੀਰਾਂ ਦੇਖ ਰਹੇ ਹੋ, ਲਾਈਵ ਤਸਵੀਰਾਂ, ਕਿ ਕਿਵੇਂ ਬੰਨ੍ਹ ਦੇਖੋ ਕਿੱਦਾਂ ਢਾਹ ਲੱਗ ਰਹੀ ਹੈ। ਲੇਕਿਨ ਜੋ ਸੇਵਾਦਾਰਾਂ ਦਾ ਜਜ਼ਬਾ ਹੈ, ਇਹਨਾਂ ਦੇ ਜਜ਼ਬੇ ਨੂੰ ਸਲਾਮ ਹੈ। ਦੇਖੋ, ਇਸ ਟਾਈਮ ਮੌਕੇ ਤੇ ਜੇਸੀਬੀ ਵੀ ਪਹੁੰਚੀ ਹੋਈ ਹੈ, ਜੋ ਕਰੇਟਾਂ ਨੂੰ ਵਿੱਚ ਬੰਨ੍ਹ ਦੇ ਲਾਗੇ ਲਾਉਣ ਲਈ ਆਪਣਾ ਕੰਮ ਕਰ ਰਹੀ ਹੈ।
ਮੁੰਡਾ ਆਪਣਾ ਉਹ ਆਰਾ ਵਧੀਆ ਚਲਾਉਂਦਾ ਵਾ, ਗੋਪੀ ਨੂੰ ਸੱਦੋ ਆਰਾ।
ਤੁਸੀਂ ਦੇਖ ਸਕਦੇ ਹੋ ਇੱਥੇ ਮੌਕੇ ਤੇ ਇਸ ਵੇਲੇ ਪ੍ਰਸ਼ਾਸਨ ਅਧਿਕਾਰੀ ਏਡੀਸੀ ਸਾਹਿਬ ਵੀ ਇੱਥੇ ਮੌਕੇ ਤੇ ਪਹੁੰਚੇ ਹੋਏ ਆਪਣੇ ਪੂਰੇ ਬੰਨ੍ਹ ਦਾ ਜਾਇਜ਼ਾ ਲੈਣ ਲਈ। ਤੁਸੀਂ ਦੇਖ ਰਹੇ ਹੋ, ਦੇਖੋ ਕਿਵੇਂ ਕ੍ਰੇਟ ਤੇ ਕ੍ਰੇਟ ਬਣਾ ਕੇ, ਸਟੱਡ ਬਣਾ ਕੇ ਬੰਨ੍ਹ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਪਾਣੀ ਵੀ ਪੂਰਾ ਮਾਰ ਕਰ ਰਿਹਾ ਹੈ। ਦੇਖੋ ਕਿਸ ਤਰ੍ਹਾਂ ਕ੍ਰੇਟ ਵਿੱਚ ਸਿੱਟਿਆ ਗਿਆ, ਲੇਕਿਨ ਨਾਲ ਲੱਗਦੀ ਜੋ ਢਾਹ ਵੀ ਪੁਲ ਨੂੰ ਖੋਰੀ ਜਾ ਰਹੀ ਹੈ, ਪੁਲ ਖੁਰੀ ਜਾ ਰਿਹਾ ਹੈ ਇਸ ਟਾਈਮ। ਦੇਖੋ ਕਿਸ ਤਰ੍ਹਾਂ ਫਿਰ ਵੀ ਜੋ ਸੇਵਾਦਾਰ ਹੈ, ਜੋ ਇੱਥੇ ਸੇਵਾਦਾਰਾਂ ਦੇ ਨਾਲ ਨਾਲ ਮਸ਼ੀਨਰੀ ਵੀ ਪੂਰੀ ਜੇਸੀਬੀ ਦੇ ਨਾਲ ਜੋ ਬੰਨ੍ਹ ਨੂੰ ਟੁੱਟਣ ਤੋਂ ਬਚਾਇਆ ਜਾ ਰਿਹਾ ਹੈ।
ਕਰੇਟ ਮਿਲਦੇ ਨਾ ਬੱਲੀਆਂ ਮਿਲਦੀਆਂ ਨੇ।
ਰਾਤ ਤੇ ਕਰੇਟ ਸਫੀਸ਼ੀਐਂਟ ਸੀਗੇ, ਹੁਣ ਰਾਤ ਅਸੀਂ ਰਹੇ ਇੱਥੇ, ਬਹੁਤ ਕਰੇਟ ਆਏ ਆ।
ਮੇਨ ਪਾਵਰ ਸਾਡਾ ਬਹੁਤ ਆ,
ਰਾਤ ਤਿੰਨ ਗੱਡੀਆਂ ਲੈਂਦੀਆਂ।
ਸਰ, ਬਹੁਤ ਨਹੀਂ ਚਾਲੀ ਪੰਜਾਹ ਕਰੇਟਾਂ ਦਾ ਬਾਜਰਾ ਕੁਛ ਨਹੀਂ ਬਣਨਾ।
ਹੁਣ ਆਪਾਂ ਨੂੰ ਕਰੇਟ ਹੋਰ ਚਾਹੀਦੇ ਆ।
ਹਾਂਜੀ ਸਰ, ਹਾਂਜੀ ਹਾਂਜੀ, ਕਰੇਟ ਵੀ ਤੇ ਬੱਲੀਆਂ ਵੀ ਸਰ।
ਕਰੇਟ ਤੇ ਬੱਲੀਆਂ।
ਹਾਂਜੀ, ਉਹ ਸਰ ਬੇਨਤੀ ਆ, ਅਸੀਂ ਇਹ ਚੀਜ਼ ਤੋਂ ਖੱਪ ਰਹੇ ਵਾਰ-ਵਾਰ, ਬੇਨਤੀ ਆ ਜੀ ਪਲੀਜ਼। ਉਹ ਬਾਕੀ ਜਿਹੜਾ ਵੀਰਾਂ ਨੇ ਹੱਥ ਜੋੜ ਕੇ ਬੇਨਤੀ ਆ, ਧੰਨਵਾਦ ਤੁਹਾਡਾ ਸਾਰਿਆਂ ਦਾ, ਪਰ ਵੀਰੇ ਕੰਮ ਵਾਲਿਆਂ ਨੂੰ ਜਗ੍ਹਾ ਦਿਓ ਮੇਰਾ ਵੀਰ, ਕਿਉਂਕਿ ਇਹ ਸਮਾਂ ਜਿਹੜਾ ਨਾ ਦੇਖਣ ਦਾ ਨਹੀਂ, ਇਹ ਕੰਮ ਕਰਨ ਦਾ।
ਕੰਮ ਵਾਲਾ ਜਗ੍ਹਾ ਤਾਂ ਬਾਕੀ ਬਾਹਰ ਪਿੱਛੇ ਉਧਰ ਦੇਖ ਲਓ, ਦੇਖ ਕੇ ਮੁੜੀ ਜਾਓ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਦੇਖ ਰਹੇ ਹੋ ਕਿਵੇਂ ਦੇਖੋ ਮਿੱਟੀ ਦੇ ਦੇਖ ਰਹੇ ਹੋ ਜੋ ਪਾਣੀ ਦਾ ਪੱਧਰ ਹੈ ਤੇ ਪਾਣੀ ਦੀ ਜੋ ਵਹਾਅ ਆ ਬਹੁਤ ਤੇਜ਼ ਹੋ ਚੁੱਕਿਆ ਹੈ, ਲੇਕਿਨ ਸੇਵਾਦਾਰਾਂ ਵੱਲੋਂ ਵੀ ਕਰੇਟ ਤੇ ਕਰੇਟ ਬਣਾ ਬਣਾ ਕੇ ਵਿੱਚ ਸਿੱਟੇ ਰਹੇ ਨੇ ਤਾਂ ਕਿ ਜੋ ਇਹ ਬੁਰਜ ਟਹਿਲ ਦਾਸ ਦਾ ਬੰਨ੍ਹ ਆ ਉਹਨੂੰ ਬਚਾਇਆ ਜਾ ਸਕੇ। ਇੱਥੇ ਕਈ ਜਗ੍ਹਾ ਤੇ ਢਾਹ ਲੱਗ ਚੁੱਕੀ ਹੈ। ਤੇ ਉਹ ਜਿਵੇਂ ਬੰਨ੍ਹ ਦੇ ਉੱਤੇ ਸੇਵਾਦਾਰ ਲੱਗੇ ਹੋਏ, ਨਾਲੇ ਉਹਨਾਂ ਦੇ ਸੇਵਾਦਾਰਾਂ ਦੀ ਲੰਗਰ ਦੀ ਸੇਵਾ ਵੀ ਇਲਾਕੇ ਵੱਲੋਂ ਬਹੁਤ ਵੱਡੇ ਪੱਧਰ ਤੇ ਕੀਤੀ ਜਾ ਰਹੀ ਹੈ। ਇਹ ਜੋ ਸੇਵਾ ਆ ਇਹ ਇਲਾਕੇ ਤੋਂ ਵੱਖ-ਵੱਖ ਸੰਗਤਾਂ ਵੱਲੋਂ ਕੀਤੀ ਜਾ ਰਹੀ ਹੈ ਲੰਗਰ ਦੀ ਸੇਵਾ। ਵੱਖ-ਵੱਖ ਇਲਾਕੇ ਤੋਂ ਇਹ ਸੇਵਾਦਾਰਾਂ ਵੱਲੋਂ ਸੇਵਾ ਕੀਤੀ ਜਾਈ ਲੰਗਰ ਦੀ।
ਇਹਨਾਂ ਨੂੰ ਦੱਸੋ, ਦਿਖਾਓ ਡਿੱਗਾ ਇਹਨਾਂ ਨੂੰ। ਇਹਨਾਂ ਨੂੰ ਜਦ ਅਸੀਂ ਰੋਂਦੇ ਰਹੇ ਆ ਵੀ ਸਾਡੀਆਂ ਜ਼ਮੀਨਾਂ ਪੱਕੇ ਝੋਨੇ ਰੁੜ ਗਏ ਆ, ਅਸੀਂ ਦੱਸੋ ਹੁਣ ਕੀ ਕਰੀਏ? ਹੁਣ ਇਹਨਾਂ ਦੇ ਘਰ ਰਹਿ ਗਏ, ਘਰ ਰੋੜਨੇ ਇਹਨਾਂ ਨੇ। ਦੱਸੋ ਮੈਨੂੰ ਕੀ ਕਰੀਏ ਹੁਣ?
ਸਰ ਇਹਨਾਂ ਦੇ ਨਾ
ਦੱਸੋ, ਇੱਕ ਜਦੋਂ ਅੱਸੀ ਮੀਟਰ ਆਊਗਾ, ਜਦੋਂ ਖਤਰਾ ਇਹਨਾਂ ਭੈਣ ਜਵਾਨ ਹੋਣ ਤੇ ਫਿਰ
नहीं, गाली दे दो, रिकॉर्ड में गाली गाली
ਸਰ ਇਹਨਾਂ ਦਾ ਨਾ
ਫਿਰ ਸਾਰਾ ਉਹੀ ਕਹਿਣ
ठीक है, रोड आएगा नहीं,
ਇਹਨਾਂ ਇਹਨਾਂ
ਡਿਆ ਵੀ ਹੁਣ ਅਸੀਂ ਦੁਖੀ
गाली नहीं,
ਇਹਨਾਂ ਦਾ ਜੀ
ਦੁਖੀ ਹੋਣ ਤੇ ਕੀ ਕਰੀਏ ਬੋਲੋ?
रोड थोड़ा आएगा। हाँ जी, तुझे
ਹੁਣ ਇੱਥੇ
ਜਦੋਂ ਜਦੋਂ ਇੱਥੋਂ ਨਾ
नहीं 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 यार,
ਬੰਦ ਆ ਗਿਆ, ਇਹਨਾਂ ਨੂੰ ਅਫਸਰਾਂ ਨੂੰ ਅੱਗੇ ਲੰਮਾ ਪਾਈਏ ਇੱਥੇ
ਸਰ ਜਦੋਂ ਇੱਥੋਂ ਬੰਨ ਘੱਟੋ ਘੱਟ ਹਜੇ ਡੇਢ ਦੋ ਸੌ ਫੁੱਟ ਦੂਰ ਸੀਗਾ, ਇਹਨਾਂ ਦੀਆਂ ਮਿੰਨਤਾਂ ਕੀਤੀਆਂ ਵੀ ਉੱਥੋਂ ਆਪਾਂ ਨੂੰ ਬੰਨਣਾ ਸ਼ੁਰੂ ਕਰ ਦਈਏ, ਲੇਕਿਨ ਕਿਸੇ ਪ੍ਰਸ਼ਾਸਨ ਨੇ ਕਿਸੇ ਨੇ ਵੀ ਕੋਈ ਨਹੀਂ ਸੁਣੀ ਹੈਗੀ।
ਉੱਥੇ
ਹੁਣ ਜਦੋਂ ਬੰਨ ਦੇ ਨਾਲ ਆ ਗਿਆ, ਹਜੇ ਤੱਕ ਵੀ ਨਹੀਂ ਆਏ ਹੈਗੇ ਇੱਥੇ। ਦੱਸੋ ਕੀ ਕੀਤਾ ਜਾਵੇ?
तहसीलदार खुद काम कर रहे हैं, तहसीलदार कह रहे मैं मौके मौजूद है,
ਸਰ ਉਹ ਮੌਕੇ ਤੇ
ਸਰ ਤਹਿਸੀਲਦਾਰ
पटवारी पहुंचे ठीक है,
ਹੈਗੇ ਆ, ਲੇਕਿਨ ਲੇਕਿਨ ਜਿਹੜਾ ਇੱਥੇ
ਨੂੰ ਬੋਲਦੇ ਪਿਆ, ਉਦੋਂ ਦਾ ਤਹਿਸੀਲਦਾਰ ਨੂੰ ਬੋਲਦੇ ਅਸੀਂ।
सरकारी मशीनरी सरकारी मशीनरी इत्थे आए कि नहीं आए?
ਸਮਾਨ ਚਾਹੀਦਾ, ਜੋ ਕੁਝ ਵੀ ਚਾਹੀਦਾ। ਹਾਂਜੀ
सरकारी मशीनरी, सरकारी
ਕੋਈ ਸਰਕਾਰੀ
ਸਰ, ਕੁਝ
प्रशासन
ਮਸ਼ੀਨਰੀ, ਇੱਕ ਜੇਸੀਬੀ ਆ, ਸਾਰਾ ਪਿੰਡ ਪਿੰਡਾਂ
ਨਹੀਂ ਹੈ ਸਰ, ਸਾਰਾ ਪਿੰਡ ਪਿੰਡ ਤੌਰ ਤੇ ਹੋਇਆ ਕੰਮ।
एक बंदे बोल भाजी, एक भाजी, एक बंदे बोल, थोड़ी पूछ
ਦਾ ਸਹਿਯੋਗ ਚੱਲ ਰਿਹਾ।
ਜੋ ਕੁਝ ਵੀ ਹੋਇਆ ਸਰ ਪਿੰਡ ਤੌਰ ਤੇ ਹੋਇਆ ਆ, ਕੋਈ ਸਰਕਾਰੀ ਮਸ਼ੀਨ ਨਹੀਂ ਹੈਗੀ, ਕੋਈ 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 ਕੁਝ ਨਹੀਂ ਹੈਗੀ।
लेंगे।
ਸਾਰਾ ਤੇਲ ਜੋ ਕੁਝ ਵੀ ਆ, ਤੇਲ ਖਰਚਾ ਸਾਰਾ ਪਿੰਡ ਵਾਲੇ ਲਿਆ ਲਿਆ, ਟੈਂਕੀਆਂ ਭਰ ਭਰ ਪਾਈ ਜਾਂਦੇ ਆ, ਲੇਕਿਨ ਕੋਈ ਪ੍ਰਸ਼ਾਸਨ ਵੱਲੋਂ ਨਹੀਂ ਆਇਆ ਹੈਗਾ ਇੱਥੇ। ਹੁਣ ਦੇਖੋ ਜੀ, ਜਦੋਂ ਦੂਰ ਸੀਗਾ ਦਰਿਆ ਉਦੋਂ ਅਸੀਂ ਰੋਕ ਲੈਂਦੇ ਤਾਂ ਬੜਾ ਵਧੀਆ ਸੀ, ਹੁਣ ਬਿਲਕੁਲ ਬੰਨ ਦੇ ਨਾਲ ਲੱਗ ਗਿਆ ਆ।
बंद नहीं रहा, ठीक जी, बिल्कुल।
ਹੁਣ ਕੀ ਕੀਤਾ ਜਾਵੇ? ਤੁਸੀਂ ਮੌਕਾ ਦਿਖਾ ਸਕਦੇ ਹੋ। ਐ ਜੇ ਹੁਣ ਤੇ ਇੱਥੇ ਬੰਦੇ ਨਾ ਹੋਣ ਜੀ, ਇਹ ਸਾਰਾ ਇੱਧਰਲੇ ਖੇਤ ਵੀ ਤਬਾਹ ਹੋ ਜਾਣ। ਘੱਟੋ ਘੱਟ ਤਿੰਨ ਸੌ ਕਿੱਲੇ ਤੋਂ ਵੱਧ ਜਿਹੜਾ ਝੋਨਾ ਸੀਗਾ ਇੱਥੇ ਤਬਾਹ ਹੋ ਗਿਆ ਜੀ। ਹੁਣ ਕੀ ਕੀਤਾ ਜਾਵੇ ਜੀ?
ਹੁਣ ਅਫਸਰ ਉਸ ਟਾਈਮ ਅਫਸਰ ਆ ਰਹੇ ਸੀ ਜੀ, ਉਦੋਂ ਅੱਸੀ ਮੀਟਰ ਤੇ ਰਿਹਾ।
ਰਾਤੀ ਜਦੋਂ ਇੱਥੇ ਬੰਨ ਟੁੱਟਿਆ ਆ, ਜੋ ਵੀ ਉੱਪਰਲੇ ਅਫਸਰ ਆ ਉਹ ਸਾਰੇ ਨਿਕਲ ਗਏ ਮਿੰਟੋ ਮਿੰਟ ਜੀ।
एक बंदे बोलो भाजी, आवाज एक ही सारे खराब हो जाए। ठीक है जी।
ਉਸ ਟਾਈਮ ਕੋਈ ਨਹੀਂ ਖੜਿਆ ਹੈਗਾ, ਉਹਨਾਂ ਨੂੰ ਆਪਣਾ ਡਰ ਪੈ ਜਾਂਦਾ। ਦੱਸੋ ਜੀ, ਇੱਥੇ ਨਾਲ ਖੜਨਾ ਚਾਹੀਦਾ?
ਜਦੋਂ ਸਾਰਾ ਰਾਤ ਇੱਕ ਮੈਂ ਤੁਹਾਨੂੰ ਦੱਸਣਾ, ਆਰਮੀ ਇਹਨਾਂ ਨੇ ਭੇਜੀ ਆ, ਅਸੀਂ ਪਿੰਡ ਦੇ ਵਿੱਚ ਇੰਤਜ਼ਾਮ ਕੀਤਾ ਸੀ, ਤਿੰਨ ਸੌ ਬੰਦਾ ਆਰਮੀ ਦਾ ਆ ਰਿਹਾ। ਜਦੋਂ ਬੰਨ ਟੁੱਟਣ ਲੱਗਾ, ਐਸਡੀਐਮ ਮੈਡਮ ਤੇ ਖੁਦ ਜਿਹੜੇ ਆਰਮੀ ਵਾਲੇ ਭੱਜਣ ਦੀ ਕੀਤੀ ਉਹਨਾਂ ਨੇ, ਸਾਰੇ ਪਿੰਡ ਵਾਲਿਆਂ ਨੇ ਰਲ ਕੇ ਦਬ ਦਬ ਸਾਂਭਿਆ ਬੰਨ। ਇਹ ਭੱਜਣ ਦੀ ਅਫਸਰ ਮੁੜ ਕੇ ਪ੍ਰਸ਼ਾਸਨ ਭੇਜਤਾ ਜੀ। ਪ੍ਰਸ਼ਾਸਨ ਉੱਥੇ ਦੱਸੋ ਕੀ ਕਰੂਗਾ ਮੁੜ ਕੇ ਦੱਸੋ?
ਆਰਮੀ ਜਿਹੜੀ ਹੈ ਜੀ, ਆਰਮੀ ਆਰਮੀ ਜਿਹੜੀ ਹੈ ਇੱਥੇ ਸਪੋਰਟ ਵਾਸਤੇ ਭੇਜੀ ਆ।
ਹੁਣ ਹੁਣ ਬਾਹਰਲਾ ਪਿੰਡਾਂ ਵਾਲੇ ਨਾ ਸੀ ਆਉਣ ਦਿੰਦੇ, ਅਸੀਂ ਤਾਂ ਰਾਤ ਵੀ। ਹੁਣ ਆਹ ਦੇਖੋ ਅੱਸੀ ਮੀਟਰ, ਹੁਣ ਇਹਨਾਂ ਨੂੰ ਪੁੱਛਿਆ ਵੀ ਅੱਸੀ ਮੀਟਰ ਕਿੱਥੇ ਆ, ਦੱਸੋ ਮੈਨੂੰ।
ਆਰਮੀ ਸਪੋਰਟ ਆਰਮੀ ਆਰਮੀ ਸਪੋਰਟ ਵਾਸਤੇ ਭੇਜੀ ਆ, ਲੇਕਿਨ ਹਜੇ ਤੱਕ ਆਰਮੀ ਉੱਥੇ ਸਕੂਲ ਵਿੱਚ ਸੁੱਤੀ ਪਈ ਆ ਜੀ।
ਆ ਕੇ ਕੋਈ ਅਫਸਰ ਦੱਸੇ ਵੀ ਅੱਸੀ ਮੀਟਰ ਕਿੱਥੇ।
ठीक है, बिल्कुल
ਹਜੇ ਕੋਈ ਇੱਕ ਵੀ ਆਰਮੀ ਦਾ ਇੱਥੇ ਬੰਦਾ ਹੈਗਾ ਤਾਂ ਦਿਖਾ
नहीं है, नहीं है।
ਇਹ ਸਾਰਾ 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 ਲੁਧਿਆਣੇ ਨਾਲ ਮਿਲਿਆ ਹੋਇਆ ਭੁਗਤ ਪ੍ਰਸ਼ਾਸਨ ਆ, ਕੋਈ ਕਿਸੇ ਨਾਲ ਨਹੀਂ।
ਸਰ। ਲੁਧਿਆਣਾ ਬਚਾਉਣਾ ਚਾਹੁੰਦੇ ਆ, ਇੱਧਰ ਮੰਨ ਲਓ ਵੀ ਡੋਬਣਾ ਚਾਹੁੰਦੇ ਆ ਪਿੰਡ।
ਲੁਧਿਆਣਾ ਬਚਾਉਣਾ ਚਾਹੁੰਦੇ ਆ, ਦਬਾਬਾ ਰੋੜਨਾ ਚਾਹੁੰਦੇ ਆ। ਬਸ ਇਹਨਾਂ ਦੀ ਇਹ ਹੈ ਵੀ ਉਧਰੋਂ ਫੈਕਟਰੀਆਂ ਤੋਂ ਪੈਸੇ ਲਏ ਹੋਏ ਆ ਵੀ ਇੱਧਰ ਨੂੰ ਰੁੜ ਜਵੇ, ਕੋਈ ਖਤਰਾ ਨਹੀਂ। ਇਸ ਟਾਈਮ ਸਭ ਕੁਝ ਬੰਨ।
हालात बहुत नाजुक है, प्रशासन लोग कोई खास उठान नहीं कितना सहयोग नहीं, लोग लोग तो रोष भी है।
ਆ ਤਿੰਨ ਚਾਰ ਦਿਨ ਤੋਂ ਜਦੋਂ ਦਾ ਵੀ ਪ੍ਰਸ਼ਾਸਨ ਦੇ ਨੋਟਿਸ ਆਈ ਹੈ ਗੱਲ ਵੀ ਬੰਨ ਨੂੰ ਢਾਹ ਲੱਗੀ ਹੈ, ਉਸ ਵੇਲੇ ਤੋਂ ਹੀ ਹੁਣ ਤੱਕ ਅਣਥੱਕੇ ਸਾਡੇ ਲੇਬਰ ਇੱਥੇ ਲੱਗੀ ਜੀ। ਈਵਨ ਆਰਮੀ ਨੂੰ ਵੀ ਅਸੀਂ ਕਾਲ ਕੀਤਾ ਤਾਂ ਕਿ ਕਿਸੇ ਕਿਸਮ ਦੀ ਕੋਈ ਵੀ ਢਿੱਲ ਨਾ ਰਵੇ। ਕਰੇਟ ਜਿੰਨੇ ਮੁਹੱਈਆ ਚਾਹੀਦੇ ਸੀ, ਉਸ ਤੋਂ ਵੱਧ ਹੀ ਕਰੇਟ ਇੱਥੇ ਮੰਗਾਏ ਗਏ ਨੇ, ਕੱਟੇ ਮੰਗਾਏ ਗਏ ਨੇ। ਆਹ ਸੈਂਡ ਬੈਗਸ ਭਰੇ, ਹਲੇ ਵੀ ਤੁਸੀਂ ਦੇਖ ਲਓ ਕਿੰਨੇ ਸੈਂਡ ਬੈਗ ਹਲੇ ਵੀ ਇੱਥੇ ਭਰੇ ਪਏ ਨੇ। ਉਹ ਕਿਉਂਕਿ ਪਾਣੀ ਦਾ ਬਹਾਵ ਇੱਧਰ ਨੂੰ ਆ ਰਿਹਾ, ਕਿਉਂਕਿ ਆਹ ਪਰਲੇ ਪਾਸੇ ਸੁੱਕਾ ਪਿਆ, ਤੁਸੀਂ ਹੁਣ ਆਪ ਹੀ ਦੇਖ ਲਓ। ਇੱਧਰ ਨੂੰ ਆਉਣ ਕਾਰਨ ਹੀ ਹੁਣ ਬੰਨ ਦੇ ਨਾਲ ਨਾਲ ਪਾਣੀ ਚੱਲ ਰਿਹਾ ਹੈ। ਜਿੱਥੇ ਵੀ ਲੱਗਦਾ ਕੋਈ ਢਾਹ ਲੱਗਣ ਦੀ ਕੋਈ ਸਾਨੂੰ ਸ਼ੰਕਾ ਵੀ ਹੈਗੀ, ਉੱਥੇ ਹੀ ਨਾਲ ਦੀ ਨਾਲ ਅਸੀਂ ਮਜ਼ਬੂਤ ਕਰ ਰਹੇ ਹਾਂ।
ਸਰ, ਇੱਧਰ ਨੂੰ ਪਾਣੀ ਆਉਣ ਦਾ ਕਾਰਨ ਕੀ ਆ ਕਿ ਮਾਈਨਿੰਗ ਵਗੈਰਾ ਹੋਈ ਕਰਕੇ?
ਮੇ ਵੀ ਹੋ ਸਕਦਾ ਜੀ, ਇਹ ਜੋ ਪਾਣੀ ਆ ਜੋ ਸੀਜ਼ਨ ਖਤਮ ਹੋ ਜਾਏਗਾ, then ਉਸ ਤੋਂ ਬਾਅਦ ਇਹਦਾ ਵੀ ਅਸੀਂ ਇੱਕ ਨਾ ਸਰਵੇ ਕਰਾਵਾਂਗੇ ਵੀ ਇੱਧਰ ਪਾਣੀ ਆਉਣ ਦਾ ਮੇਨ ਕਾਰਨ ਕੀ ਸੀ।
ਸਰ, ਪਿੰਡ ਵਾਲਿਆਂ ਦਾ ਇੱਕ ਰੋਸ ਆ ਜੀ, ਕਹਿੰਦੇ ਵੀ ਸਾਰਾ ਪਿੰਡ ਹੁਣ ਐਸ ਵੀ ਲੱਗਾ ਪਿਆ, ਲੇਬਰ ਵੀ ਲੱਗੀ ਆ, ਪਰ ਆਰਮੀ ਜਿਹੜੀ ਆਪਾਂ ਇੱਥੇ ਡਿਪਲੋਏ ਕੀਤੀ ਸੀ ਉਹ ਹਜੇ ਤੱਕ ਕਿਤੇ ਨਜ਼ਰ ਨਹੀਂ ਆ ਰਹੀ।
ਆਰਮੀ ਮੈਂ ਹੁਣੇ ਚੈੱਕ ਕਰ ਲੈਣਾ, ਮੇਰੇ ਧਿਆਨ ਚ ਤੁਸੀਂ ਲਿਆਂਦਾ, ਹੁਣੇ ਮੈਂ ਚੈੱਕ ਕਰਕੇ ਦੱਸ ਦਿੰਦਾ।
ਸਰ, ਸਪੋਰਟ तो है नहीं सर, हालात किधर नाजुक स्थिति बनी हुई है, आखिर
ਮੈਂ ਹੁਣੇ ਚੈੱਕ ਕਰ ਲੈਣਾ
ਮਿੰਟ
बंद कमजोर।
ਜੀ, ਹੁਣੇ
ਮਿੰਟ ਤੇ ਏਰੀਆ ਡਿੱਗ ਰਿਹਾ ਜੀ।
ਮੀਡੀਆ ਦੇ ਖੜੇ ਖੜੇ ਵੀ ਢਾਹ ਨਾਲੋਂ ਨਾਲ ਲੱਗ ਰਹੀ ਆ ਲੋਕੀ ਰੋਡ ਦਾ
ਹੁਣੇ। ਹਾਂ, ਨਹੀਂ ਨਹੀਂ, ਬੰਦੇ ਸਾਡੀ ਲੇਬਰ ਲੱਗੀ ਜੀ, ਸਾਡੀ
ਸਰ
ਇੱਕ ਕਿਲੋਮੀਟਰ ਦਾ ਏਰੀਆ ਜਿਹੜਾ।
ਲੇਬਰ ਤੁਸੀਂ ਦੇਖੋ, ਤੁਸੀਂ ਦੇਖੋ
ਉਹ ਕਹਿੰਦੇ ਸਰ ਪ੍ਰਸ਼ਾਸਨ ਦੇ ਲੇਬਰ ਹੈ ਨਹੀਂ ਤੇ ਅਸੀਂ ਪਿੰਡ ਦੇ ਨੌਜਵਾਨ ਨੇ, ਪਿੰਡ ਦੇ ਲੋਕ ਨੇ ਜਿਹੜੇ ਆਪਣੇ ਪਿੰਡ ਬਚਾ ਰਹੇ ਨੇ ਸਾਰੇ।
ਢਾਈ ਸੌ, ਇੱਕ ਮਿੰਟ, ਢਾਈ ਸੌ ਲੇਬਰ ਇੱਥੇ ਲੱਗੀ, ਦੋ ਸੌ ਪੰਜਾਹ ਪੰਜਾਹ ਬੰਦੇ ਅਸੀਂ ਰਾਹੋਂ ਅਲੱਗ ਅਸੀਂ ਸੈਂਡ ਬੈਗ ਬਣਾਉਣ ਤੇ ਹੀ ਲਾਏ ਨੇ। ਤਿੰਨ ਸੌ ਬੰਦਾ ਸਾਡਾ ਐਟ ਪ੍ਰੈਜ਼ੈਂਟ ਇੱਥੇ ਕੰਮ ਕਰਦਾ ਪਿਆ ਜੀ।
ਸਰ, ਜਿਸ ਵੇਲੇ ਮਾਈਨਿੰਗ ਹੁੰਦੀ ਆ ਉਸ ਵੇਲੇ ਟਰੈਲੀਆਂ ਜਿਹੜੀਆਂ ਉਹ ਸੜਕ ਤੋਂ ਜਾਂਦੀਆਂ ਜਾਂ ਟਿੱਪਰ ਸੜਕ ਤੋਂ, ਉਸ ਵੇਲੇ ਪ੍ਰਸ਼ਾਸਨ ਨੂੰ ਸੁੱਤਾ ਹੁੰਦਾ, ਉਹ ਨਹੀਂ ਪਤਾ ਹੁੰਦਾ ਕਿੱਥੋਂ ਆ ਰਹੀ ਹੈ।
ਆਪਾਂ ਉਹੀ ਫਲੱਡ ਦਾ ਸੀਜ਼ਨ ਖਤਮ ਹੁੰਦਾ, ਉਸ ਤੋਂ ਬਾਅਦ ਸਾਰਾ ਸਰਵੇ ਕਰਨ ਤੋਂ ਬਾਅਦ ਤੁਹਾਨੂੰ ਦੱਸ ਦਿਆਂਗੇ ਵੀ ਇਹਦਾ ਰੀਜਨ ਕੀ ਸੀ, ਕਿਉਂ ਦਰਿਆ ਇੱਧਰ ਆ ਰਿਹਾ, ਪਰਲੇ ਪਾਸੇ ਕਿਉਂ ਨਹੀਂ ਗਿਆ।
ਹੁਣ ਤੱਕ ਕਿੰਨਾ ਕੁ ਜਿਹੜਾ ਝੋਨਾ ਆ ਉਹ ਨੁਕਸਾਨਿਆ ਗਿਆ?
ਉਹ ਹਲੇ ਇਸ ਤੋਂ ਬਾਅਦ ਐਸਟੀਮੇਟ ਲੱਗੇਗਾ ਸਾਡਾ, ਕਿਉਂਕਿ ਕਾਫੀ ਜ਼ਮੀਨ ਲੋਕਾਂ ਦੀ ਦਰਿਆ ਦੇ ਅੰਦਰ ਵੀ ਆਉਂਦੀ ਹੈ। ਪਾਣੀ ਜਦੋਂ ਉਤਰ ਜਾਂਦਾ, ਉਸ ਤੋਂ ਬਾਅਦ ਅਸੀਂ ਇਹਨੂੰ ਪੂਰਾ ਸਰਵੇ ਕਰਕੇ, ਕਿਉਂਕਿ ਮੁਆਵਜ਼ਾ ਵੀ ਮਿਲਣਾ, ਉਹ ਵੀ ਤੁਹਾਨੂੰ ਅਸੀਂ ਬਾਅਦ ਚ ਦੱਸ ਦਿਆਂਗੇ।
ਸਰ, ਮੌਕੇ ਤੇ ਫੌਜ ਆਉਣਗੇ ਸਰ, ਜਿਹੜੇ ਫੌਜ ਬੈਠੇ ਨੇ ਕਦੋਂ ਆਉਣਗੇ ਸਰ?
ਹਾਂ, ਬਿਲਕੁਲ ਆਏਗੀ ਜੀ, ਫੌਜ ਇੱਥੇ ਲੱਗੀ ਹੈ।
ਹੁਣ ਤਾਂ ਹਾਲਾਤ ਬਹੁਤ ਨਾਜ਼ੁਕ ਹੈ, ਬੰਦ ਬੰਦ ਪਹੁੰਚ ਗਿਆ ਸਰ।
ਮੈਂ ਮੈਂ ਹੁਣ ਤੁਸੀਂ ਧਿਆਨ ਤੁਸੀਂ ਧਿਆਨ ਚ ਲਿਆਂਦੀ ਗੱਲ, ਮੈਂ ਹੁਣੇ ਚੈੱਕ ਕਰ ਲੈਣਾ ਉਹ ਕਿੱਥੇ ਨੇ।
ये अ, अच्छा साहब, अ, यहाँ के हालात की है बुर्ज टहल दास में ਤੁਸੀਂ ਮੌਕੇ ਪਹੁੰਚੇ ਹੋ, ਕੇ ਹਾਲਾਤ ਕੀ?
ਆਲਰੇਡੀ ਸਾਡੀ ਫੋਰਸ ਵੀ ਡਿਪਲੋਏ ਹੈ ਤੇ ਏਡੀਸੀ ਸਾਹਿਬ ਵੀ ਪ੍ਰੈਜ਼ੈਂਟ ਹੈ ਮੌਕੇ ਤੇ। ਇਹਨਾਂ ਨੇ ਜਿਹੜੇ ਹੈ ਪ੍ਰੋ- ਪ੍ਰ- ਵੱਖਰੀ ਲੇਬਰ ਵੀ ਲਾਈ ਹੋਈ ਹੈ ਬੈਗਸ ਭਰਨ ਵਾਸਤੇ। ਤੇ ਅ, ਇਹ ਜਿਹੜਾ ਹੁਣ ਪਾਣੀ ਘੁੰਮ ਕੇ ਇਸ ਸਾਈਡ ਤੇ ਆ ਰਿਹਾ ਹੈ, ਇਹਦੇ ਬਾਰੇ ਏਡੀਸੀ ਸਾਹਿਬ ਨੇ ਤੁਹਾਨੂੰ ਦੱਸ ਦਿੱਤਾ ਵੀ ਦੁਬਾਰਾ ਇਹਦਾ ਆਪਾਂ ਸਰਵੇ ਕਰਵਾ ਕੇ ਚੈੱਕ ਕਰਵਾ ਲਾਂਗੇ ਵੀ ਇਹਦੇ 'ਚ ਕੀ ਪ੍ਰੋਬਲਮ ਆ ਗਈ।
ਅ, ਸਰ, ਪਿੰਡ ਵਾਸੀ ਜਿਹੜੇ ਆ ਪੁਲਿਸ ਪ੍ਰਸ਼ਾਸਨ ਦੀ ਤਾਂ ਕਰ ਰਹੇ ਆ, ਤਾਰੀਫ ਕਰ ਰਹੇ ਆ, ਲੇਕਿਨ ਸਿਵਲ ਪ੍ਰਸ਼ਾਸਨ ਦੀ ਮਤਲਬ ਉਹ ਕਰ ਰਹੇ ਆ ਕਿ ਸਿਵਲ ਪ੍ਰਸ਼ਾਸਨ ਨੇ ਸਾਨੂੰ ਅੱਖਾਂ ਪਰੋਖੇ ਕੀਤਾ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਪ੍ਰਸ਼ਾਸਨ ਇਕੱਠਾ ਹੀ ਰਿਹਾ, ਰੈਗੂਲਰਲੀ ਇਕੱਠੇ ਹੀ ਰਹੇ ਹੈ। ਕੋਈ ਇਹੋ ਜਿਹੀ ਗੱਲ ਨਹੀਂ ਹੈ ਵੀ ਇਕੱਲਾ ਪੁਲਿਸ ਪ੍ਰਸ਼ਾਸਨ ਹੈਗਾ। ਅਸੀਂ ਇਹਨਾਂ ਦੇ ਨਾਲ ਹੀ ਸਾਰਾ ਕੁਝ ਕਰ ਰਹੇ ਹਾਂ। ਸਾਰੀ ਜੋ ਵੀ ਕਰ ਰਹੇ ਆ, ਸਿਵਲ ਪ੍ਰਸ਼ਾਸਨ ਨਾਲ ਹੀ ਹੈ ਸਾਡੇ।
ਮੈਂ ਪੁਲਿਸ ਪੂਰੀ ਮੁਸਤੈਦ ਹੈ?
ਹਾਂਜੀ ਹਾਂ, ਬਿਲਕੁਲ ਬਿਲਕੁਲ।
ਠੀਕ ਹੈ ਸਰ।